ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡਉਤ ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ, ਚੌਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਪਵਿੱਤਰ ਅੰਮ੍ਰਿਤਮਈ ਗੁਰਬਾਣੀ ਦੇ ਅੰਮ੍ਰਿਤ ਵੇਲੇ ਦੇ ਨਿਤਨੇਮ ਸ਼ਰਵਣ ਕੀਤੇ। ਆਓ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ। ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੋ ਕਰਕੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਪਵਿੱਤਰ ਹੁਕਮਨਾਮੇ ਦੀ ਬਖਸ਼ਿਸ਼ ਕੀਤੀ। ਆਓ ਹੁਕਮਨਾਮੇ ਦੀ ਵਿਚਾਰ ਆਪਾਂ ਸ਼ਰਵਣ ਕਰੀਏ। ਮਹਾਰਾਜ ਜੀ ਆਪਣੀ ਪਵਿੱਤਰ ਗੁਰਬਾਣੀ ਰਾਹੀਂ ਸਾਨੂੰ ਕੀ ਸਮਝਾ ਰਹੇ ਹਨ। ਵਿਚਾਰ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਅੱਜ ਅੰਮ੍ਰਿਤ ਵੇਲੇ ਆਪਣਾ ਪ੍ਰਕਾਸ਼ਮਾਨ ਹੋ ਕਰਕੇ ਕਿਰਪਾ ਬਖਸ਼ਿਸ਼ਾਂ ਦੇ ਘਰ ਦੇ ਵਿੱਚ ਆ ਕਰਕੇ ਸਾਨੂੰ ਆਪਣੇ ਪਵਿੱਤਰ ਅੰਗ 615, 616 ਤੋਂ ਸੋਰਠ ਰਾਗਣੀ ਦੇ ਵਿੱਚੋਂ, ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 31 ਰਾਗਾਂ ਦੇ ਵਿੱਚੋਂ 9ਵੇਂ ਨੰਬਰ ਦੇ ਉੱਪਰ ਆਉਂਦੀ ਹੈ, ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਬਾਣੀ ਕੇ ਬੋਹਿਥ, ਸ਼ਾਂਤੀ ਕੇ ਪੁੰਜ, ਉਹਨਾਂ ਦੇ ਮੁਖਾਰਬਿੰਦ ਤੋਂ ਆਈ ਹੋਈ ਧੁਰ ਕੀ ਬਾਣੀ ਦੇ ਵਿੱਚੋਂ ਬਖਸ਼ਿਸ਼ਾਂ ਕਰਦੇ ਹਨ। ਮਹਾਰਾਜ ਜੀ ਇਸ ਪਵਿੱਤਰ ਵਾਕ ਦੀ ਜਿਹੜੀ ਪਹਿਲੀ ਹੀ ਤੁਕ ਹੈ, ਉਹਦੇ ਵਿੱਚ ਭੈ ਦਾ ਜ਼ਿਕਰ ਕਰਦੇ ਹਨ ਤੇ ਭੈ ਦੇ ਨਾਲ ਜਿਹੜੀ ਭੈ ਦੀ ਨਿਵਰਤੀ ਹੈ, ਉਹ ਕਿਸ ਚੀਜ਼ ਦੇ ਨਾਲ ਹੁੰਦੀ ਹੈ, ਇਹ ਜੁਗਤਾਂ ਦੱਸਦੇ ਹਨ ਜੀ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਪ੍ਰਮਾਤਮਾ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਸਾਰੇ ਜਿਹੜੇ ਸੰਸਾਰ ਦੇ ਡਰ ਹਨ, ਉਹ ਭੈ ਲਹਿ ਜਾਂਦੇ ਹਨ, ਦੁੱਖਾਂ ਦਾ ਵਿਨਾਸ਼ ਹੋ ਕਰਕੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤੇ ਇਹ ਜਿਹੜਾ ਸੰਸਾਰ ਦਾ ਭੈ ਤੋਂ ਰਹਿਤ ਕੇਵਲ ਵਾਹਿਗੁਰੂ ਪਰਮੇਸ਼ਰ ਹੈ। ਮਹਾਰਾਜ ਜੀ ਜਿਵੇਂ ਫਰਮਾਨ ਕਰਦੇ ਹਨ, ਸਗਲ ਸਮਗਰੀ ਡਰਹਿ ਵਿਆਪੀ, ਬਿਨ ਡਰ ਕਰਣੈ ਹਾਰਾ। ਭੈ ਦੇ ਸੰਬੰਧ ਦੇ ਵਿੱਚ ਮਹਾਰਾਜ ਜੀ ਫਰਮਾਨ ਕਰਦੇ ਹਨ, ਨਿਰਭਉ ਜਪੈ ਸਗਲ ਭਉ ਮਿਟੈ। ਜਿਹੜੇ ਇਨਸਾਨ ਪਰਮਾਤਮਾ ਨੂੰ ਸਿਮਰਨ ਕਰਦੇ ਹਨ, ਉਹਨਾਂ ਦੇ ਜਿਹੜੇ ਸਾਰੇ ਭਉ ਉਹ ਮਿਟ ਜਾਂਦੇ ਹਨ। ਹੁਣ ਜਿਨ੍ਹਾਂ ਨੇ ਸਿਮਰਨ ਕੀਤਾ, ਉਹ ਤਤੀਆਂ ਤਵੀਆਂ ਤੇ ਵੀ ਬਹਿ ਗਏ, ਤਵੀ ਦਾ ਵੀ ਕੋਈ ਡਰ ਨਹੀਂ ਹੈ। ਜਿਨ੍ਹਾਂ ਨੇ ਸਿਮਰਨ ਕੀਤਾ, ਉਹ ਹਾਥੀਆਂ ਦੇ ਨਾਲ ਟਕਰਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨਾਂ ਨੂੰ ਪੂਰਨ ਕੀਤਾ। ਭਾਵ ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਨਿਰਭਉ ਪਰਮਾਤਮਾ ਦਾ ਨਾਮ ਹੈ, ਜਿਹਨੂੰ ਮਹਾਰਾਜ ਜੀ ਨੇ ਮੂਲ ਮੰਤਰ ਦੇ ਵਿੱਚ ਵੀ ਫਰਮਾਨ ਕੀਤਾ ਹੈ, ਨਿਰਭਉ ਨਿਰਵੈਰ, ਭਾਵ ਇਹ ਨਿਰਭਉ ਵੀ ਹੈ ਤੇ ਨਾਮ ਦਾ ਕਿਸੇ ਨਾਲ ਕੋਈ ਵੈਰ ਵੀ ਨਹੀਂ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਭੈ ਦੀਆਂ ਜਿਹੜੀਆਂ ਸੱਤ ਕਿਸਮਾਂ ਜਾਂਦੀਆਂ ਹਨ, ਯਹ ਭੈ, ਪਰਲੋਕ ਭੈ, ਜਨਮ ਵੇਦਨਾ, ਜਾਤ ਅਨ ਰਖਿਆ, ਅਰ ਗੁਪਤ ਭੈ, ਅਕਸ਼ ਮਾਤਰ ਭੈ ਸਾਤ। ਭਾਵ ਇਹ ਸੱਤ ਭੈ ਨੇ: ਜਮ ਦਾ ਭੈ, ਪਰਲੋਕ ਦਾ ਭੈ, ਜਨਮ ਵੇਦਨਾ ਦਾ ਭੈ ਵੀ ਅਗਲਾ ਜਨਮ ਕੈਸਾ ਮਿਲੇਗਾ, ਜਾਤ ਦਾ ਡਰ, ਜੇ ਨੀਵੀਂ ਜਾਤ ਦਾ ਹੈ ਉਹਨੂੰ ਵੀ ਡਰ ਹੁੰਦਾ ਹੈ ਕਿ ਮੈਂ ਫਲਾਣੇ ਜਗ੍ਹਾ ਤੇ ਜਾਵਾਂਗਾ, ਉੱਥੇ ਮੈਨੂੰ ਕਿਤੇ ਮੇਰੀ ਜਾਤ ਦਾ ਕਹਿ ਕੇ ਵਾਪਸ ਨਾ ਮੋੜ ਦੇਣ। ਅਨ ਰੱਖਿਆ ਭੈ, ਭਾਵ ਜਦੋਂ ਕੋਈ ਰੱਖਿਆ ਨਹੀਂ ਹੁੰਦੀ, ਕਿਤੇ ਆਪਾਂ ਬਾਹਰ ਅੰਦਰ ਜਾਂਦੇ ਹਾਂ, ਉੱਥੇ ਇਹ ਹੁੰਦਾ ਵੀ ਇੱਥੋਂ ਵੀ ਕੋਈ ਚੀਜ਼ ਨਿਕਲ ਕੇ ਮਾਰ ਨਾ ਦੇਵੇ, ਤੇ ਉਹ ਅਨ ਰੱਖਿਆ ਭੈ। ਅਰ ਗੁਪਤ ਭੈ, ਜਿਹੜਾ ਗੁਪਤ ਭੈ ਹੁੰਦਾ, ਜਿਵੇਂ ਆਪਾਂ ਰਾਤਰੀ ਨੂੰ ਜਾਂਦੇ ਹਾਂ, ਕੋਈ ਸੱਪ ਸਲੂਤੀ ਦਾ ਡਰ ਹੈ। ਅਕਸ਼ ਮਾਤਰ ਭੈ, ਭਾਵ ਆਪਣਾ ਅਕਸ਼, ਜਿਹੜੀ ਸਾਡੀ ਪਰਸਨੈਲਿਟੀ ਹੈ, ਜਿਹੜਾ ਸਾਡਾ ਵਜੂਦ ਹੈ, ਉਹਦਾ ਇਹ ਅਕਸ਼ ਰੱਖਿਆ ਭੈ ਹੁੰਦਾ ਵੀ ਕਿਤੇ ਕੋਈ ਸਾਡੇ ਬਾਬਤ ਇਹ ਨਾ ਗੱਲ ਕਰ ਦੇਵੇ, ਸਾਡੀ ਜਿਹੜੀ ਇੱਜ਼ਤ ਮਾਨ ਨੂੰ ਦਾਗ ਨਾ ਲੱਗ ਲਵੇ। ਤੇ ਇੱਕ ਬਾਦਸ਼ਾਹ ਨੇ ਆਪਣੇ ਰਾਜ ਪਰਜਾ ਲਈ ਬਹੁਤ ਚੰਗਾ ਪ੍ਰਬੰਧ ਕੀਤਾ, ਸਾਰਿਆਂ ਨੂੰ ਆਪਣੀ ਆਗਿਆ ਦੇ ਵਿੱਚ ਰੱਖਿਆ, ਪਰ ਬਾਦਸ਼ਾਹ ਦੇ ਰਾਜ ਘਰਾਣੇ ਦੇ ਕੁਝ ਸੰਬੰਧੀ ਸੀ ਜਿਹੜੇ ਰਾਜਿਆਂ ਦੀ ਆਗਿਆ ਨਹੀਂ ਮੰਨਦੇ ਸਨ, ਤੇ ਉਹਨਾਂ ਨੇ ਆਪਣੀ ਖੁਦ ਪਸੰਦੀ ਕੀਤੀ ਤੇ ਰਾਜੇ ਨੂੰ ਇਹ ਗੱਲ ਜਿਹੜੀ ਪ੍ਰਵਾਨ ਨਾ ਹੋਈ, ਤੇ ਉਹਨਾਂ ਨੇ ਸੰਬੰਧੀਆਂ ਨੂੰ ਦੇਸ਼ ਨਿਕਾਲਾ ਦੇ ਦਿੱਤਾ, ਆਪਣੇ ਰਾਜ ਦੇ ਵਿੱਚੋਂ ਅੱਡ ਕੱਢ ਦਿੱਤਾ। ਤੇ ਉਹ ਸਾਰੇ ਸੰਬੰਧੀ ਜਦੋਂ ਕੋਈ ਕਾਰਜ ਨਾ ਮਿਲਿਆ, ਐਸੀ ਧਰਤੀ ਮਿਲ ਗਈ ਜਿੱਥੇ ਕੁਝ ਖਾਣ ਪੀਣ ਨੂੰ ਨਹੀਂ ਹੁੰਦਾ ਸੀ, ਭੁੱਖੇ ਮਰਨ ਲੱਗ ਪਏ। ਜਦੋਂ ਰਾਜੇ ਨੂੰ ਖਬਰਾਂ ਆਈਆਂ ਵੀ ਤੇਰੇ ਪਰਿਵਾਰ ਦੇ ਸੰਬੰਧੀ ਜਿਹੜੇ ਤੂੰ ਇੱਥੋਂ ਦੇਸ਼ ਨਿਕਾਲਾ ਦੇ ਕੇ ਕੱਢ ਦਿੱਤੇ ਸਨ, ਉਹਨਾਂ ਦੀ ਹਾਲਤ ਬਦ ਤੋਂ ਬਦਤਰ ਹੋ ਗਈ ਹੈ, ਉਹ ਭੁੱਖੇ ਮਰ ਰਹੇ ਹਨ। ਤੇ ਉਹਨਾਂ ਰਾਜੇ ਨੇ ਦਇਆ ਕਰਕੇ ਉਹਨਾਂ ਦਾ ਬਹੁਤ ਲੰਬਾ ਬਗੀਚਾ ਸੀ, ਜਿਹੜਾ ਇੱਕ ਵੀਰਾਨ ਜਗ੍ਹਾ ਪਹਾੜੀ ਇਲਾਕਿਆਂ ਦੇ ਵਿੱਚ ਸੀ, ਉਹਨਾਂ ਨੂੰ ਦੇ ਦਿੱਤਾ ਕਿ ਤੁਸੀਂ ਇਸ ਬਗੀਚੇ ਦੇ ਵਿੱਚੋਂ ਜਿਹੜਾ ਸਮਾਨ ਤੁਹਾਨੂੰ ਮਿਲਦਾ, ਉਹਨੂੰ ਵੇਚ ਵੱਟ ਕਰਕੇ ਆਪਣਾ ਗੁਜ਼ਾਰਾ ਕਰੋ। ਤੇ ਕੁਝ ਸੰਬੰਧੀਆਂ ਨੇ ਤਾਂ ਇਹ ਕਹਿਣ ਲੱਗੇ ਕਿ ਅਸੀਂ ਕਿਸੇ, ਜਿਵੇਂ ਆਪਾਂ ਕਹਿੰਦੇ ਹਾਂ, ਮੈਂ ਸ਼ਰੀਕ ਦੀ ਈਨ ਕਿਉਂ ਮੰਨਾਂ? ਉਹ ਕਹਿਣ ਲੱਗੇ, ਅਸੀਂ ਆਪਣੇ ਸ਼ਰੀਕ ਬੇਸ਼ੱਕ ਭੁੱਖੇ ਮਰ ਜਾਈਏ, ਪਰ ਸ਼ਰੀਕ ਦੀ ਈਨ ਨਹੀਂ ਮੰਨਦੇ। ਤਾਂ ਇਸ ਤਰ੍ਹਾਂ ਉਹ ਕਹਿਣ ਲੱਗੇ, ਸਾਨੂੰ ਬਨਵਾਸ ਦਿੱਤਾ ਤੇ ਇਹ ਜਿਹੜੀ ਈਣ ਹੈ ਅਸੀਂ ਨਹੀਂ ਮੰਨਣੀ। ਉਹ ਭੁੱਖੇ ਮਰਦਿਆਂ ਮਰਦਿਆਂ ਬਿਮਾਰ ਹੋ ਕਰਕੇ ਚਲੇ ਗਏ। ਜਿਹੜੇ ਬਗੀਚੇ ਵਿੱਚ ਗਏ, ਉਹਨਾਂ ਨੇ ਬਾਗ ਵਿੱਚੋਂ ਬਿਰਛਾਂ ਨੂੰ ਕੱਟ ਕੇ ਲੱਕੜਾਂ ਵੇਚ-ਵੇਚ ਕੇ ਗੁਜ਼ਾਰਾ ਸ਼ੁਰੂ ਕਰ ਦਿੱਤਾ, ਦੁੱਖ ਭੁੱਖ ਨੂੰ ਨਿਵਰਤ ਕਰ ਲਿਆ। ਉਹਨਾਂ ਵਿੱਚੋਂ ਇਕਨਾਂ ਨੇ ਸੋਚਿਆ ਵੀ ਇਸ ਬਗੀਚੇ ਦੇ ਵਿੱਚ ਕੁਝ ਕੀਮਤੀ ਚੀਜ਼ਾਂ ਹੋਣਗੀਆਂ, ਕਿਉਂ ਨਾ ਆਪਾਂ ਕੀਮਤੀ ਚੀਜ਼ਾਂ ਨੂੰ ਲੱਭ ਕਰਕੇ ਉਹਨਾਂ ਦਾ ਵਪਾਰ ਕਰੀਏ। ਜਿਵੇਂ ਇੱਕ ਪਿਛਲੇ ਸਮੇਂ ਕਹਾਵਤ ਚੱਲਦੀ ਸੀ ਵੀ ਸੋਨੇ ਦਾ ਆਂਡਾ ਦੇਣ ਵਾਲੀ ਜਿਹੜੀ ਮੁਰਗੀ ਹੈ, ਉਹਦੇ ਆਂਡੇ ਤੋਂ ਕੰਮ ਲਿਆ ਜਾਵੇ, ਨਾ ਕਰਕੇ ਮੁਰਗੀ ਮਾਰੀ ਜਾਵੇ। ਹੁਣ ਜਿਹੜੇ ਇਸ ਤਰ੍ਹਾਂ ਚਤਰ ਮਨੁੱਖ ਹੁੰਦੇ ਨੇ, ਜਿਨ੍ਹਾਂ ਦੀ ਦਿਮਾਗ ਦੀ ਦ੍ਰਿਸ਼ਟੀ ਉੱਪਰ ਹੁੰਦੀ ਹੈ ਤੇ ਉਹ ਇਹਨਾਂ ਚੀਜ਼ਾਂ ਤੋਂ ਕੰਮ ਲੈਂਦੇ ਨੇ। ਉਹਨਾਂ ਨੇ ਬਗੀਚੇ ਦੇ ਵਿੱਚੋਂ ਅਮੋਲਕ ਚੀਜ਼ਾਂ, ਜੜੀਆਂ ਬੂਟੀਆਂ ਲੱਭੀਆਂ ਤੇ ਉਹਨਾਂ ਨੂੰ ਫਿਰ ਮਹਿੰਗੇ ਭਾਅ ਵੇਚਿਆ। ਤੇ ਜਿਹੜੀਆਂ ਕੁਝ ਚੰਦਨ ਦੇ ਬੂਟੇ ਲੱਭੇ, ਉਹਨਾਂ ਨੂੰ ਮਹਿੰਗੇ ਭਾਅ ਤੇ ਵੇਚਣਾ ਸ਼ੁਰੂ ਕਰ ਦਿੱਤਾ ਤੇ ਉਹ ਸ਼ਾਹੂਕਾਰ ਬਣ ਗਏ। ਫਿਰ ਕੁਝ ਆਦਮੀਆਂ ਨੇ ਹੋਰ ਯਤਨ ਕੀਤਾ ਕਿ ਸੁਣਿਆ ਵੀ ਇਸ ਬਗੀਚੇ ਦੇ ਵਿੱਚ ਜਿਹੜੇ ਪੱਥਰਾਂ ਦੇ ਵਿੱਚ ਪਾਰਸ ਵੀ ਹੈ। ਉਹਨਾਂ ਨੇ ਆਪਣੇ ਲੋਹੇ ਦੇ ਐਸੇ ਤਰ੍ਹਾਂ ਦੇ ਬੂਟ ਬਣਾਏ ਜਿਹੜੇ ਪਾਰਸ ਦੇ ਨਾਲ ਖਹਿ ਕਰਕੇ ਸੋਨਾ ਬਣ ਗਏ ਤੇ ਉਹ ਸੋਨੇ ਦੇ ਵਪਾਰੀ ਬਣ ਕੇ ਸੁਨਿਆਰ ਹੋ ਗਏ। ਉਹਨਾਂ ਨੇ ਹੋਰ ਜਿਹੜਾ ਆਪਣੇ ਸ਼ਾਹੂਕਾਰਾਂ ਤੋਂ ਵੀ ਉੱਪਰ ਹੋ ਕਰਕੇ ਕੁਝ ਇਨਸਾਨਾਂ ਨੇ ਖੋਜ ਕਰਕੇ ਧਰਤੀ ਨੂੰ ਪੁੱਟ ਕਰਕੇ ਖਾਣ ਵਿੱਚੋਂ ਚਿੰਤਮਣੀਆਂ ਜਾਂ ਐਸੇ ਪਦਾਰਥ ਧਾਤਾਂ ਗਏ ਆਦਿ ਕੱਢ ਲਈਆਂ, ਜਿਹੜੇ ਹੋਰ ਵੀ ਅਮੀਰ ਹੋਣ ਲੱਗ ਪਏ। ਜਿਹੜਾ ਇਸ ਦ੍ਰਿਸ਼ਟਾਂਤ ਦਾ ਅੰਤਰੀਵ ਭਾਵ ਹੈ ਕਿ ਇਸੇ ਪ੍ਰਕਾਰ ਹੀ ਅਕਾਲ ਪੁਰਖ ਅੰਤਰਜਾਮੀ ਬਾਦਸ਼ਾਹ ਰਾਜਾ ਹੈ। ਸਾਰੀ ਸ੍ਰਿਸ਼ਟੀ ਨੂੰ ਵਾਹਿਗੁਰੂ ਨੇ ਆਪਣੀ ਆਗਿਆ ਵਿੱਚ ਰੱਖਿਆ, ਇਸੇ ਕਰਕੇ ਉਸ ਦੀ ਆਗਿਆ ਵਿੱਚ ਚੱਲਣਾ ਚਾਹੀਦਾ। ਨਾਮ ਜਪਣਾ, ਪਰ ਉਪਕਾਰ ਕਰਨਾ ਤੇ ਪਰਮੇਸ਼ਰ ਦੀ ਆਗਿਆ ਦੇ ਵਿੱਚ ਚੱਲਣਾ। ਮਹਾਰਾਜ ਜੀ ਨੇ ਤੇ ਜਿਹੜਾ ਜੀਵ ਆਗਿਆ ਦੇ ਵਿੱਚ ਨਹੀਂ ਚੱਲਦਾ, ਉਹਨੂੰ ਸੰਸਾਰ ਰੂਪੀ ਉਜਾੜ ਦੇਸ਼ ਨਿਕਾਲਾ ਦਿੱਤਾ। ਸਾਰੇ ਜੀਵ ਚੇਤਨ ਦੀ ਅੰਸ਼ ਹੋਣ ਕਰਕੇ ਪਰਮਾਤਮਾ ਦੇ ਵਾਹਿਗੁਰੂ ਦੇ ਰਾਜ ਸੰਬੰਧੀ ਹਨ। ਇਹਨਾਂ ਨੂੰ ਆਸ਼ਾ ਤ੍ਰਿਸ਼ਨਾ ਨੂੰ ਭੁੱਖ ਤੇ ਨਾਲ ਦੁਖੀ ਹੁੰਦਾ ਹੈ ਤੇ ਪਰਮਾਤਮਾ ਨੇ ਇਹਨਾਂ ਨੂੰ ਦੁਖੀ ਹੁੰਦਿਆਂ ਦੇਖ ਕਰਕੇ ਆਪਣਾ ਵਾਹਿਗੁਰੂ ਗੁਰੂ ਰੂਪ ਧਾਰ ਕੇ ਗੁਰਬਾਣੀ ਰੂਪ ਬਗੀਚਾ ਬਖਸ਼ਿਆ। ਪਰ ਇਹਨਾਂ ਜੀਵਾਂ ਨੇ ਇਸ ਬਗੀਚੇ ਨੂੰ ਪ੍ਰਾਪਤ ਕਰਕੇ ਲਾਪਰਵਾਹੀ ਕੀਤੀ ਹੈ, ਕੋਈ ਵੀ ਧਿਆਨ ਨਹੀਂ ਦਿੰਦਾ ਤੇ ਜਿਹੜੇ ਕੋਈ ਧਿਆਨ ਦਿੰਦੇ ਨੇ ਉਹ ਆਪਣੇ ਵਾਸਤੇ ਕਰਦੇ ਹਨ। ਮਹਾਰਾਜ ਜੀ ਫਰਮਾਨ ਕਰਦੇ ਹਨ, ਉਦਿਆਨ ਬਸਨੰ ਸੰਸਾਰ ਸੰਬੰਧੀ ਸੁਆਨ ਸਿਆਲ ਖਰਹਾ। ਜਿਹੜਾ ਇਹ ਸੰਸਾਰ ਦੇ ਲੋਕ ਹਨ, ਇਹ ਉਦਿਆਨ ਦੇ ਵਿੱਚ ਵਸਦੇ ਨੇ ਤੇ ਗੁਰਬਾਣੀ ਇਹਦੇ ਵਿੱਚ ਇੱਕ ਬਗੀਚਾ ਹੈ। ਹੁਣ ਗੁਰਬਾਣੀ ਨੂੰ ਜਿਨ੍ਹਾਂ ਜਿਨ੍ਹਾਂ ਨੇ ਜਪਿਆ ਤੇ ਉਹਨਾਂ ਨੇ ਸੰਤ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਹੋਰ ਕਿੰਨੇ ਮਹਾਂਪੁਰਸ਼ ਨੇ ਜਿਨ੍ਹਾਂ ਨੂੰ ਜਪ ਕਰਕੇ ਇਸ ਬਗੀਚੇ ਦੇ ਵਿੱਚੋਂ ਚੰਗੇ ਚੰਗੇ ਰਤਨਾਂ ਨੂੰ ਪ੍ਰਾਪਤ ਕਰਕੇ ਸੰਸਾਰ ਨੂੰ ਦੇਣਾ ਕੀਤੇ ਹਨ। ਮਹਾਰਾਜ ਜੀ ਫਰਮਾਨ ਕਰਦੇ ਹਨ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਤੇ ਰੱਬ ਦੇ ਪਿਆਰੇ ਵੱਡੇ ਭਾਗਾਂ ਵਾਲੇ ਨੇ ਜਿਹੜੇ ਸਾਧੂ ਮਹਾਤਮਾ ਇਸ ਸੰਸਾਰ ਦੇ ਉੱਪਰ ਪਰ ਉਪਕਾਰ ਕਰਦੇ ਹਨ।
ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਜਦੋਂ ਜੀਵਾਂ ਦੇ ਪਰਮੇਸ਼ਰ ਨੇ ਪਾਪਾਂ ਨੂੰ ਤੋਂ ਪੁੰਨਾਂ ਤੋਂ ਪਰੇ ਮਾਇਆ ਬਿਰਤੀ ਦੁਆਰਾ ਸਭ ਦਾ ਸੁਆਮੀ ਮਾਲਕ ਹੈ, ਉਹ ਐਸਾ ਪ੍ਰਭੂ ਦਇਆਲ ਹੋਇਆ ਹੈ। ਅਸੀਂ ਪੂਰਨ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਧਿਆਉਣਾ ਕੀਤਾ। ਭਾਵ ਜਦੋਂ ਕਿਸੇ ਵੀ ਜੀਵ ਦੇ ਉੱਪਰ ਵਾਹਿਗੁਰੂ ਪਰਮਾਤਮਾ ਦਇਆਲ ਹੋ ਜਾਂਦਾ ਹੈ, ਉਹ ਫਿਰ ਜੀਵ ਦੇ ਹਿਰਦੇ ਦੇ ਵਿੱਚ ਆਪਣਾ ਨਾਮ ਬਖਸ਼ ਦਿੰਦਾ। ਜਦੋਂ ਕਿਸੇ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਆ ਜਾਂਦਾ ਹੈ ਤੇ ਉਹਦੇ ਵਿੱਚ ਇਹ ਸਾਰੀਆਂ ਦਇਆ ਬਿਰਤੀਆਂ ਆ ਜਾਂਦੀਆਂ ਨੇ। ਉਹ ਜੀਵਾਂ ਤੇ ਦਇਆ ਕਰਦਾ ਹੈ, ਸੰਸਾਰ ਦੇ ਪਰ ਉਪਕਾਰ ਦੇ ਕੰਮ ਕਰਦਾ ਹੈ, ਸਾਰਿਆਂ ਨੂੰ ਇੱਕੋ ਜਿਹਾ ਸਮਝਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ। ਹੇ ਵਾਹਿਗੁਰੂ, ਹੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੁਸੀਂ ਆਪ ਜੀ ਸਾਡੇ ਸਾਹਿਬ ਦਾਤੇ ਹੋ। ਤੁਸੀਂ ਸਾਡੀ ਮਾਇਆ ਬਿਰਤੀ ਦੁਆਰਾ ਮਾਲਕ ਅਤੇ ਹਰ ਤਰ੍ਹਾਂ ਦੇ ਦਾਤੇ ਹੋ। ਚਾਰ ਪ੍ਰਕਾਰ ਦੇ ਜਿਹੜੇ ਦਾਤੇ ਮੰਨੇ ਹਨ, ਸਤੀਆ ਮਨ ਸੰਤੋਖ ਉਪਜੈ, ਦੇਣੇ ਕੈ ਵਿਚਾਰ, ਦੇ ਦੇ ਮੰਗਹਿ ਸਹਸਾ ਗੁਣਾ ਸੋਭ ਕਰੇ ਸੰਸਾਰ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਐਸੇ ਦਾਤੇ ਸਤੀਆ ਮਨ ਸੰਤੋਖ ਉਪਜੈ, ਦੇਣੇ ਕੈ ਵਿਚਾਰ। ਭਾਵ ਕਿਸੇ ਦੇ ਮਨ ਦੇ ਵਿੱਚ ਇਹ ਸੰਤੋਖ ਪੈਦਾ ਹੁੰਦਾ ਕਿ ਮੈਂ ਦਾਨ ਕਰਾਂ, ਉਹ ਦਾਨ ਮੰਗ ਕਰਕੇ ਫਿਰ ਦੇ ਦੇ ਮੰਗਹਿ, ਭਾਵ ਦਾਨ ਕਰਕੇ ਪਰਮਾਤਮਾ ਤੋਂ ਮੰਗਦਾ ਹੈ, ਹੇ ਵਾਹਿਗੁਰੂ ਮੈਨੂੰ ਤੂੰ ਸਹਸਾ ਗੁਣਾ, 1000 ਗੁਣਾ ਵੱਧ ਮੈਂ ਦਾਨ ਕਰਿਆ, ਜੇ ਮੈਂ 1 ਰੁਪਿਆ ਦਾਨ ਕਰਿਆ ਤੇ ਮੈਨੂੰ 1000 ਰੁਪਿਆ ਦੇਣਾ ਕਰ, ਕਿਉਂਕਿ ਜੇ ਤੂੰ ਮੈਨੂੰ ਦੇਵੇਂਗਾ ਸੋਭ ਕਰੇ ਸੰਸਾਰ, ਇਹ ਸੰਸਾਰ ਤੇਰੀ ਤੇ ਮੇਰੀ ਦੋਨਾਂ ਦੀ ਸੋਭ ਕਰੇਗਾ। ਭਾਵ ਕਈ ਜਿਹੜੇ ਐਸੇ ਦਾਤੇ ਨੇ ਉਹ ਦਾਨ ਵੀ ਕਰਦੇ ਨੇ ਤੇ ਨਾਲ ਉਹ ਆਪਣਾ ਹਿੱਸਾ ਰੱਖਦੇ ਨੇ ਵੀ ਇਸ ਦਾਨ ਤੋਂ ਮੈਨੂੰ ਆਹ ਚੀਜ਼ ਪ੍ਰਾਪਤ ਹੋਵੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਰ ਕਿਰਪਾ ਪ੍ਰਭ ਦੀਨ ਦਇਆਲਾ, ਗੁਣ ਗਾਵਹੁ ਰੰਗ ਰਾਤਾ। ਹੇ ਸਮਰੱਥ ਪ੍ਰਭੂ, ਗਰੀਬਾਂ ਤੇ ਦਇਆਲਤ ਕਰਨ ਵਾਲੇ, ਸਾਡੇ ਉੱਤੇ ਵੀ ਇਹ ਕਿਰਪਾ ਕਰਨੀ ਕਰੋ ਤਾਂ ਕਿ ਅਸੀਂ ਪ੍ਰੇਮ ਦੇ ਰੰਗ ਦੇ ਵਿੱਚ ਆਪ ਜੀ ਦੇ ਚਰਨਾਂ ਦੇ ਵਿੱਚ ਰੰਗੇ ਰਹੀਏ, ਤਦਾਕਾਰ ਹੋ ਕੇ ਤੇਰੇ ਗੁਣਾਂ ਨੂੰ ਗਾਉਂਦੇ ਰਹੀਏ, ਕਿਉਂਕਿ ਤੇਰੇ ਪ੍ਰੇਮ ਵਿੱਚ ਰਤੇ ਰਹਿਣ ਕਰਕੇ ਹੈ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਗੁਣ ਗਾਵਾਂ ਦਾਤਾਰ। ਮਹਾਰਾਜ ਜੀ ਆਪ ਜੀ ਦੇ ਜਿਹੜੇ ਗੁਣ ਨੇ ਮੈਂ ਉਹ ਦਿਨ ਰਾਤ ਗਾਉਂਦਾ ਰਵਾਂ, ਇਹ ਮਨ ਦੇ ਵਿੱਚ ਚਾਉ ਪੈਦਾ ਹੋ ਜਾਵੇ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਵਿਨਾਸੀ। ਹੁਣ ਜਿਨ੍ਹਾਂ ਦੇ ਉੱਪਰ ਇਹ ਕਿਰਪਾ ਬਖਸ਼ਿਸ਼ਾਂ ਹੋ ਜਾਂਦੀਆਂ ਨੇ, ਉਹਨਾਂ ਦੇ ਹਿਰਦਿਆਂ ਦੇ ਵਿੱਚ ਪਰਮਾਤਮਾ ਵਾਹਿਗੁਰੂ ਦਾ ਜਿਹੜਾ ਨਾਮ ਹੈ, ਉਹ ਦ੍ਰਿੜਾਇਆ ਜਾਂਦਾ, ਜਪਿਆ ਜਾਂਦਾ ਹੈ। ਜਦੋਂ ਪਰਮਾਤਮਾ ਵਾਹਿਗੁਰੂ ਦਾ ਨਾਮ ਦ੍ਰਿੜਾਇਆ ਨਾ, ਤੇ ਇਹ ਸਾਰੇ ਨਿਧਾਨ, ਗੁਰਬਾਣੀ ਦੇ ਵਿੱਚ ਪਾਠ ਆਇਆ, ਸਤਿਗੁਰ ਨਾਮ ਨਿਧਾਨ ਦ੍ਰਿੜਾਇਆ। ਨਿਧਾਨ ਦਾ ਅਰਥ ਹੈ ਖਜ਼ਾਨਾ। ਇੱਕ ਪਾਠ ਹੋਰ ਆਉਂਦਾ, ਉਹ ਆਉਂਦਾ ਨਿਦਾਨ, ਦੱਦੇ ਦੇ ਨਾਲ, ਉਹਦਾ ਅਰਥ ਹੈ ਅੰਤ। ਭਾਵ ਦੋਨਾਂ ਦਾ ਪੜ੍ਹਨ ਵਾਲੇ, ਪਾਠ ਕਰਨ ਵਾਲੇ ਜਿਹੜੇ ਜ਼ਿਆਦਾਤਰ ਤੇ ਪਾਠੀ ਨੇ, ਉਹ ਦੋਨਾਂ ਦਾ ਇੱਕੋ ਹੀ ਉਚਾਰਨ, ਨਿਧਾਨ ਤੇ ਨਿਦਾਨ ਦਾ ਦੋਨਾਂ ਦਾ ਇੱਕੋ ਹੀ ਅਰਥ ਉਚਾਰ ਕਰਦੇ ਨੇ, ਤੇ ਫਿਰ ਉਹ ਗੁਰਬਾਣੀ ਦਾ ਜਿਹੜਾ ਅਨਰਥ ਹੈ, ਅਰਥ ਤੋਂ ਅਨਰਥ ਹੋ ਜਾਂਦਾ ਹੈ। ਇਸ ਕਰਕੇ ਮਹਾਰਾਜ ਜੀ ਫਰਮਾਨ ਕਰਦੇ ਹਨ, ਸਤਿਗੁਰ ਨਾਮ ਨਿਧਾਨ ਦ੍ਰਿੜਾਇਆ। ਸਤਿਗੁਰੂ ਜੀ ਵੱਲੋਂ ਬਖਸ਼ਿਸ਼ ਹੋਇਆ, ਨਾਮ ਦਾ ਖਜ਼ਾਨੇ ਨੂੰ ਦ੍ਰਿੜਾਉਣਾ, ਜਪਣਾ ਕਰਿਆ, ਤਾਂ ਫਿਰ ਕੀ ਹੋਇਆ? ਚਿੰਤਾ ਸਗਲ ਵਿਨਾਸੀ। ਫਿਰ ਜਿਹੜੀ ਬੇਵਲ ਦੀ ਚਿੰਤਾ ਸੀ, ਉਹ ਸਾਰੀ ਮਿਟ ਕਰਕੇ ਨਾਸ ਹੋ ਗਈ ਹੈ, ਜਦੋਂ ਨਾਮ ਪਰਮਾਤਮਾ ਦਾ ਹਿਰਦੇ ਦੇ ਵਿੱਚ ਆ ਗਿਆ। ਮਹਾਰਾਜ ਜੀ ਨੇ ਗੁਣਾਂ ਦਾ ਨਾਮ, ਨੌ ਨਿਧੀਆਂ ਦਾ ਖਜ਼ਾਨਾ, 18 ਸਿੱਧੀਆਂ ਦਾ ਖਜ਼ਾਨਾ ਦੇ ਦਿੱਤਾ ਹੈ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਵਿਨਾਸੀ। ਗੁਰੂ ਪ੍ਰਭੂ ਨੇ ਕਿਰਪਾ ਕਰਕੇ ਸਾਨੂੰ ਆਪਣਾ ਬਣਾਇਆ ਤੇ ਸਾਡੇ ਮਨ ਵਿੱਚ ਅਵਿਨਾਸੀ ਸਰੂਪ ਸਖਿਆਤ ਹੋ ਕਰਕੇ ਵਸ ਗਿਆ ਹੈ। ਤਾ ਕਉ ਬਿਘਨ ਨ ਕੋਊ ਲਾਗੈ, ਜੋ ਸਤਿਗੁਰ ਆਪਣੈ ਰਾਖੇ। ਹੁਣ ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਆਪਣੇ ਬਣਾ ਕਰਕੇ ਰੱਖਿਆ, ਉਹਨਾਂ ਨੂੰ ਕੋਈ ਰਾਗ ਦੁਆਇਖ ਕਰਦੀ, ਕਾਮ ਕ੍ਰੋਧ ਆਦਿਕਾਂ ਦੀ ਵਿਘਨ ਨਹੀਂ ਲੱਗਦੀ। ਉਹਨਾਂ ਦੀ ਬਿਰਤੀ ਇਕਾਗਰ ਹੋ ਕਰਕੇ ਸੁੱਖ ਸਰੂਪ ਦੇ ਵਿੱਚ ਜੁੜੀ ਰਹਿੰਦੀ ਹੈ। ਜਿਵੇਂ ਇਤਿਹਾਸਕ ਇੱਕ ਸਾਖੀ ਆਉਂਦੀ ਹੈ ਭਾਈ ਬਿਧੀ ਚੰਦ ਜੀ ਦੀ। ਬਿਧੀ ਚੰਦ ਜੀ ਨੂੰ ਸਤਿਗੁਰੂ ਜੀ ਨੇ ਆਪਣਾ ਬਣਾ ਲਿੱਤਾ। ਜਦੋਂ ਮਹਾਰਾਜ ਜੀ ਨੇ ਸੰਗਤ ਦੇ ਵਿੱਚ ਇਹ ਹੁਕਮ ਕੀਤਾ, ਭਾਈ ਜਿਹੜੇ ਉਹਨਾਂ ਮੁਗਲਾਂ ਵੱਲੋਂ, ਪਠਾਣਾਂ ਵੱਲੋਂ ਘੋੜੇ ਖੋਹੇ ਗਏ ਨੇ, ਉਹ ਆਪਾਂ ਸਿੱਖ ਕੋਈ ਹੈਗਾ ਜਿਹੜਾ ਵਾਪਸ ਲਿਆਵੇ? ਤਾਂ ਭਾਈ ਬਿਧੀ ਚੰਦ ਜੀ ਉੱਠੇ, ਮਹਾਰਾਜ ਜੀ, ਜੇ ਆਪ ਜੀ ਕਿਰਪਾ ਕਰੋਗੇ, ਕਾਰਜ ਦਾਸ ਨੂੰ ਬਖਸ਼ ਦਿੱਤਾ ਜਾਵੇ। ਮਹਾਰਾਜ ਜੀ ਨੇ ਕਿਰਪਾ ਬਖਸ਼ਿਸ਼ਾਂ ਕੀਤੀਆਂ ਤੇ ਉਹ ਘੋੜੇ ਲੈਣ ਕਰਕੇ ਜਦੋਂ ਉਹਨਾਂ ਨੇ ਐਸੀ ਵਿਧੀ, ਭਾਈ ਬਿਧੀ ਚੰਦ ਨੇ ਐਸੀ ਵਿਧੀ ਉੱਥੇ ਵਰਤਤ ਕੀਤੀ ਕਿ ਉਹਨਾਂ ਨੂੰ ਸਾਰਿਆਂ ਦੀ ਹਜ਼ੂਰੀ ਦੇ ਵਿੱਚ, ਹਾਜ਼ਰੀ ਦੇ ਵਿੱਚ ਉਹ ਆਪਣੀ ਵਿਧੀ ਦੇ ਨਾਲ ਘੋੜਿਆਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਲੈ ਕੇ ਆਇਆ। ਕਰ ਕਿਰਪਾ ਆਪਣੋ ਕਰ ਲੀਨਾ, ਜਿਨ੍ਹਾਂ ਨੂੰ ਪ੍ਰਮਾਤਮਾ ਆਪਣੇ ਕਰ ਲੈਂਦੇ ਹਨ, ਮਨ ਵਸਿਆ ਅਵਿਨਾਸੀ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸਾਰੇ ਅਵਿਨਾਸ਼, ਮਨ ਵਸਿਆ ਅਵਿਨਾਸੀ, ਅਵਿਨਾਸੀ ਪਰਮਾਤਮਾ ਜਿਹੜਾ ਨਾ ਨਾਸ ਹੋਣ ਵਾਲਾ ਹੈ, ਉਹ ਹਿਰਦੇ 'ਚ ਵਸ ਗਿਆ। ਤਾ ਕੋ ਬਿਘਨ ਨਾ ਕੋਊ ਲਾਗੈ, ਉਹਨਾਂ ਨੂੰ ਕੋਈ ਵੀ ਵਿਘਨ ਨਹੀਂ ਲੱਗਦਾ। ਭਾਵ ਬਿਧੀ ਚੰਦ ਇੰਨੀਆਂ ਫੌਜਾਂ ਦੇ ਪਹਿਰੇ ਦੇ ਵਿੱਚੋਂ, ਉਹਨਾਂ ਦੇ ਰਾਜ ਭਵਨ ਦੇ ਵਿੱਚੋਂ ਉਹ ਘੋੜੇ ਲੈ ਕੇ ਆਏ, ਕਿਉਂਕਿ ਸਤਿਗੁਰੂ ਜੀ ਨੇ ਉਹਨਾਂ ਦੀ ਆਪਣੇ ਸਤਿਗੁਰ ਆਪਣੇ ਰਾਖੇ ਰੱਖਿਆ ਕੀਤੀ। ਤਾਂ ਇਸ ਤਰ੍ਹਾਂ ਮਹਾਰਾਜ ਜੀ ਫਰਮਾਨ ਕਰਦੇ ਹਨ, ਚਰਨ ਕਮਲ ਵਸੇ ਹਿਰਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਉਹਨਾਂ ਪਿਆਰਿਆਂ ਦੇ ਹਿਰਦਿਆਂ ਦੇ ਵਿੱਚ ਚਰਨ ਕਮਲ, ਪਰਮਾਤਮਾ ਵਾਹਿਗੁਰੂ ਦੇ ਚਰਨ ਕਮਲ ਹਿਰਦੇ ਦੇ ਵਿੱਚ ਵਸ ਜਾਂਦੇ ਨੇ ਤੇ ਉਹ ਫਿਰ ਇਹਨਾਂ ਚਰਨਾਂ ਦੁਆਰਾ ਅੰਮ੍ਰਿਤ ਹਰ ਰਸ ਚਾਖੇ, ਪਰਮਾਤਮਾ ਦਾ ਜਿਹੜਾ ਅੰਮ੍ਰਿਤ ਹੈ ਚੱਖਦੇ ਹਨ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਮਹਾਰਾਜ ਜੀ ਫਰਮਾਨ ਕਰਦੇ ਹਨ, ਜਿਹੜੇ ਰੱਬ ਦੇ ਪਿਆਰਿਆਂ ਨੇ ਆਪਣੇ ਗੁਰੂ ਦੀ ਸੇਵਾ ਕਰਕੇ ਆਪਣੀਆਂ ਇੱਛਾ ਨੂੰ, ਪਰਮਾਤਮਾ ਦੀ ਸੇਵਾ ਕਰਕੇ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰ ਲਿਆ ਹੈ। ਜਿਵੇਂ ਸਰਬ ਲੋਕ ਪ੍ਰਕਾਸ਼ ਦਾ ਇੱਕ ਫਰਮਾਨ ਹੈ, ਮਹਾਰਾਜ ਜੀ ਫਰਮਾਨ ਕਰਦੇ ਹਨ, ਖਾਲਸੋ ਮੇਰੋ ਪਿੰਡ ਪ੍ਰਾਣ, ਖਾਲਸੇ ਮੇਰੀ ਜਾਨ ਕੀ ਜਾਨ, ਹਉ ਖਾਲਸੇ ਕੋ ਖਾਲਸੋ ਮੇਰੋ, ਓਤ ਪੋਤ ਸਾਗਰ ਬੂੰਦੇਰੋ। ਭਾਵ ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਭਾਈ ਜੋਗਾ ਸਿੰਘ ਗੁਰਸਿੱਖੀ ਜੀਵਨ ਨੂੰ ਕਾਇਮ ਰੱਖਣ ਲਈ ਗੁਰੂ ਸਾਹਿਬ ਜੀ ਦੇ ਸੇਵਕ ਬਣੇ ਤੇ ਜਦੋਂ ਮਹਾਰਾਜ ਜੀ ਨੇ ਪਰਖ ਲਈ, ਉਹ ਪਰਖ ਦੇ ਵਿੱਚੋਂ ਫੇਲ ਹੋਣ ਲੱਗੇ ਤਾਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਆਪ ਸੇਵਾਦਾਰ ਹੋ ਕਰਕੇ ਭਾਈ ਜੋਗਾ ਸਿੰਘ ਦੀ ਜਿਹੜੀ ਪੈਜ ਰੱਖੀ, ਆਪਣੇ ਪ੍ਰਭੂ ਦੀ ਸੇਵਕ ਆਪ ਭਾਵਨਾ ਧਾਰ ਕਰਕੇ ਨਾਮ ਜਪਾਉਣਾ ਕਰਦਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਨਾਨਕ ਦਾਸ ਤਾਂ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਨਾਨਕ, ਪੰਜਵੇਂ ਨਾਨਕ ਤਾਂ ਉਸ ਪਰਮਾਤਮਾ ਵਾਹਿਗੁਰੂ ਤੋਂ ਬਲਿਹਾਰ ਜਾਂਦਾ ਹੈ, ਜਿਨ੍ਹਾਂ ਨੇ ਆਪਣੇ ਪਿਆਰਿਆਂ ਦੀ ਜਿਹੜੀ ਪੈਜ ਹੈ ਉਹ ਰੱਖੀ ਹੈ। ਕਿਉਂਕਿ ਮਹਾਰਾਜ ਜੀ ਆਪ ਜੀ ਨੇ ਕੱਲ੍ਹ ਵੀ ਇਹ ਗੱਲ ਸ਼ਰਵਣ ਕੀਤੀ ਸੀ। ਰਹਿਰਾਸ ਸਾਹਿਬ ਦੇ ਪਾਠ ਦੇ ਵਿੱਚ ਆਪਾਂ ਹਰ ਰੋਜ਼ ਸ਼ਰਵਣ ਕਰਦੇ ਹਾਂ। ਰਹਿਰਾਸ ਸਾਹਿਬ ਦੀ ਚੌਂਕੀ ਆਉਂਦੀ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਹਿ ਛਡਾਇਆ। ਭਾਵ ਹਰ ਜੁਗ ਜੁਗ ਭਗਤ ਉਪਾਇਆ। ਵਾਹਿਗੁਰੂ ਨੇ ਆਪਣੇ ਪਿਆਰਿਆਂ ਨੂੰ ਹਰੇਕ ਯੁੱਗ ਦੇ ਵਿੱਚ ਪੈਦਾ ਕੀਤਾ, ਬੇਸ਼ੱਕ ਉਹ ਸਤਯੁਗ ਹੋਵੇ, ਤਾਂ ਤ੍ਰੇਤਾ ਦੁਆਪਰ ਹੋਣ ਜਾਂ ਆ ਕਲਯੁਗ ਚੱਲਦਾ ਹੈ, ਇਹਨਾਂ ਸਾਰਿਆਂ ਵਿੱਚ ਪਰਮਾਤਮਾ ਨੇ ਆਪਣੇ ਪਿਆਰੇ ਪੈਦਾ ਕੀਤੇ। ਪਿਆਰੇ ਪੈਦਾ ਕਰਕੇ ਉਹਨਾਂ ਨੂੰ ਜੋ ਵੀ ਵਿਘਨ ਆਉਂਦੇ, ਉਹ ਵਿਘਨਾਂ ਦੇ ਵਿੱਚ ਉਹਨਾਂ ਦੀ ਪੈਜ ਰੱਖਦਾ ਹੈ। ਜਿਵੇਂ ਧਰੂ ਜੀ ਦੀ ਐਸੀ ਪੈਜ ਰੱਖੀ ਕਿ ਉਹਨਾਂ ਨੂੰ ਅਚਲ ਰਾਜ ਮਿਲਿਆ। ਜਦੋਂ ਧਰੂ ਜੀ ਆਪਣੀ ਮਤਰੇਈ ਮਾਂ ਦੇ ਸਾਹਮਣੇ ਆਪਣੇ ਪਿਓ ਦੀ ਗੋਦੀ ਦੇ ਵਿੱਚ ਬਹਿ ਗਏ, ਤਾਂ ਮਤਰੇਈ ਮਾਂ ਨੇ ਉਹਨਾਂ ਨੂੰ ਖਿੱਚ ਕਰਕੇ ਉਹਨਾਂ ਦੇ ਥੱਪੜ ਜੜ ਦਿੱਤਾ। ਉਹ ਰੋਂਦਿਆਂ ਰੋਂਦਿਆਂ ਆਪਣੀ ਮਾਂ ਕੋਲ ਆਏ। ਮਾਂ ਨੂੰ ਪੁੱਛਣ ਲੱਗੇ, ਮਾਂ, ਤੂੰ ਕਹਿੰਦੀ ਐ ਮੈਂ ਰਾਜੇ ਦੀ ਪਟਰਾਣੀ ਆ, ਤੂੰ ਦੱਸ ਰਾਜੇ ਦੀ ਪਟਰਾਣੀ ਐ ਜਾਂ ਕੋਈ ਤੂੰ ਬਾਂਦੀ ਐ, ਨੌਕਰਾਣੀ ਐ? ਉਹ ਕਹਿਣ ਲੱਗੀ, ਪੁੱਤਰ, ਹੈ ਤਾਂ ਮੈਂ ਪਟਰਾਣੀ ਆ, ਪਰ ਮੇਰੀ ਜਿਹੜੇ ਪਿਛਲੇ ਜਨਮਾਂ ਦੀ ਕੋਈ ਭਗਤੀ ਨਹੀਂ ਹੋਈ, ਨਾ ਭਗਤੀ ਹੋਣ ਕਰਕੇ ਰੱਬ ਦਾ ਨਾਮ ਨਹੀਂ ਜਪਿਆ ਗਿਆ, ਤਾਂ ਮੈਨੂੰ ਪਟਰਾਣੀ ਦੀ ਪਦਵੀ ਤੋਂ ਉਤਾਰ ਕਰਕੇ ਮੈਨੂੰ ਇੱਕ ਬਾਂਦੀ ਦੀ ਪਦਵੀ ਮਿਲ ਗਈ। ਭਾਵ ਮੈਨੂੰ ਦੂਰ ਦੁਰੇਡੇ ਤੇਰੇ ਪਿਤਾ ਤੋਂ ਦੂਰ ਰਹਿਣਾ ਪੈ ਰਿਹਾ। ਇਸ ਕਰਕੇ ਕਹਿਣ ਲੱਗਾ, ਮਾਂ, ਫਿਰ ਇਹ ਜਿਹੜੀ ਪਦਵੀ ਹੈ ਇਹ ਕਿਵੇਂ ਪ੍ਰਾਪਤ ਹੋਵੇਗੀ? ਮਾਂ ਕਹਿਣ ਲੱਗੀ, ਪੁੱਤ, ਇਹ ਰੱਬ ਦੇ ਨਾਮ ਦੇ ਸਿਮਰਨ ਦੇ ਨਾਲ ਪ੍ਰਾਪਤੀ ਹੋ ਜਾਵੇਗੀ, ਜੇਕਰ ਤੂੰ ਰੱਬ ਦਾ ਨਾਮ ਸਿਮਰਨ ਕਰੇਗਾ। ਹੁਣ ਧਰੂ ਜੀ ਨੇ ਮਾਤਾ ਦੀ ਐਸੀ ਆਗਿਆ ਪਾਈ, ਨਾਰਦ ਮੁਨੀ ਨੂੰ ਉਹਨੇ ਉਪਦੇਸ਼ ਲਿਆ, ਰੱਬ ਦੀ ਭਗਤੀ ਕੀਤੀ। ਮਹਾਰਾਜ ਜੀ ਫਰਮਾਨ ਕਰਦੇ ਹਨ, 36,000 ਵਰਸ਼ ਉਹਨੇ ਤਪ ਕੀਤਾ। ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਅਜੋਂ ਬਲਕਿ ਦੁਆਰ ਖਰਿਓ, ਭਾਵ ਹਜੇ ਵੀ ਪ੍ਰਮਾਤਮਾ ਦੇ ਸਿਮਰਨ ਭਗਤੀ ਦੇ ਨਾਲ ਵਾਹਿਗੁਰੂ ਦੇ ਦਰਬਾਰ ਦੇ ਵਿੱਚ ਉਹ ਪਹਿਰਾ ਦੇ ਰਹੇ ਹਨ। ਮਹਾਰਾਜ ਜੀ ਫਰਮਾਨ ਕਰਦੇ ਹਨ, ਨਾਨਕ ਤਾ ਦਾਸ ਤਾ ਕੈ ਬਲਿਹਾਰੈ। ਨਾਨਕ ਦਾਸ ਉਸ ਪਰਮਾਤਮਾ ਵਾਹਿਗੁਰੂ ਤੋਂ ਬਲਿਹਾਰ ਜਾਂਦਾ ਹੈ, ਜਿਨ੍ਹਾਂ ਨੇ ਪੂਰਨ ਪੈਜ ਰਖਾਈ। ਸਾਰਿਆਂ ਨੇ ਜਿਹੜੀ ਪੈਜ ਹੈ ਉਹ ਰਖਾਉਣਾ ਕਰਦੇ ਨੇ, ਕਿਉਂਕਿ ਆਪਣੀਆਂ ਪੈਜਾਂ ਜੇ ਆਪਾਂ ਦੇਖੀਏ, ਜਦੋਂ ਆਪਾਂ ਕੋਈ ਗਲਤੀ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਮਹਾਰਾਜ ਇਹ ਨੰਗੀ ਨਾ ਹੋਵੇ, ਉਹ ਵੀ ਪਰਮਾਤਮਾ ਪੈਜ ਰੱਖਦਾ। ਦ੍ਰੋਪਦੀ ਦੀ ਪੈਜ ਵੀ ਪਰਮਾਤਮਾ ਨੇ ਰੱਖੀ, ਪ੍ਰਹਿਲਾਦ ਦੀ ਪੈਜ ਵੀ ਪਰਮਾਤਮਾ ਨੇ ਰੱਖੀ। ਹੋਰ ਇੰਨੇ ਕਿੰਨੇ ਕੁ ਆਪਾਂ ਗਿਣਤੀ ਕਰੀਏ ਜਿਨ੍ਹਾਂ ਦੀ ਪੈਜ ਪਰਮਾਤਮਾ ਵਾਹਿਗੁਰੂ ਨੇ ਰੱਖਣਾ ਕੀਤੀ ਹੈ। ਸੋ ਮਹਾਰਾਜ ਜੀ ਦੇ ਇਸ ਸ਼ਬਦ ਦੀ ਇੱਥੇ ਸੰਪੂਰਨਤਾ ਹੈ, ਸਮਾਪਤੀ ਹੈ। ਅੱਜ ਦੇ ਹੁਕਮਨਾਮੇ ਦੀ ਇਹ ਕਥਾ ਹੈ, ਕਿਉਂਕਿ ਕੱਲ੍ਹ ਕੁਛ ਬੀਬੀਆਂ ਨੇ, ਕੁਛ ਬੰਦਿਆਂ ਨੇ, ਵੀਰਾਂ ਨੇ ਕਿਹਾ ਸੀ ਕਿ ਵੀ ਆਪਾਂ ਸੁਨੇਹਾ ਸਮਾਪਤੀ ਕਰਿਆ ਕਰੋ ਤੇ ਸਾਡੇ ਕੰਮ ਧੰਦੇ ਨੇ, ਇਸ ਕਰਕੇ ਆਪਾਂ ਅੱਜ 6:15 ਵਜੇ ਸਮਾਪਤੀ ਕੀਤੀ ਹੈ। ਸੋ ਕਥਾ ਕਰਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਗਈਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸੁਮੱਤ ਬਖਸ਼ਣੀ, ਸੁੱਧ ਸਪਸ਼ਟ ਸੇਵਾ ਕਰਨ ਦਾ ਬਲ ਬਖਸ਼ਣਾ। ਤੇ ਆਪ ਜੀ ਨੂੰ ਵੀ ਬੇਨਤੀ ਹੈ, ਜਿੱਥੇ ਆਪਾਂ ਸੁਨੇਹਾ ਇਹ ਭੋਗ ਪਵਾਉਣਾ ਚਾਹੁੰਦੇ ਹਾਂ, ਉੱਥੇ ਆਪ ਵੀ ਸੁਨੇਹਾ ਦਰਬਾਰ ਸਾਹਿਬ ਵਿੱਚ ਵਿਖਾ ਕਰਕੇ ਸਾਜਿਆ ਕਰੋ, ਤਾਂ ਜੋ ਕਿ ਮਹਾਰਾਜ ਜੀ ਦੀ ਜਿਹੜੀ ਪਵਿੱਤਰ ਗੁਰਬਾਣੀ ਹੈ, ਤੇ ਆਪਾਂ ਨੂੰ ਇਹ ਸਮਾਂ ਮਿਲਿਆ, ਜਿੰਨਾ ਕੁ ਸਮਾਂ ਵਾਹਿਗੁਰੂ ਜੀ ਬਖਸ਼ਿਸ਼ ਕਰਨਗੇ, ਕਿਉਂਕਿ ਇਹ ਪਰਮਾਤਮਾ ਦਾ ਕਾਰਨ ਹੈ, ਵਾਹਿਗੁਰੂ ਦੀ ਸਮਾਂ ਬਖਸ਼ਿਸ਼ ਹੈ। ਜਿੱਥੇ ਜਿੱਥੇ ਮਨੁੱਖ ਦਾ ਪ੍ਰਸ਼ਾਦਾ ਪਾਣੀ ਹੁੰਦਾ ਤੇ ਉੱਥੇ ਉੱਥੇ ਉਹਨੂੰ ਚੁਗਣਾ ਪੈਂਦਾ। ਤੇ ਇਹ ਪਰਮਾਤਮਾ ਨੇ ਆਪਣਾ ਸੰਜੋਗ ਬਣਾਇਆ ਹੈ, ਸੰਜੋਗ ਵਿਜੋਗ ਦੋਇ ਕਾਰ ਚਲਾਵੇ। ਜਿੰਨਾ ਚਿਰ ਵਾਹਿਗੁਰੂ ਜੀ ਸੰਜੋਗ ਬਣਾ ਕੇ ਰੱਖਣਗੇ, ਓਨਾ ਚਿਰ ਆਪਾਂ ਲਾਹੇ ਪ੍ਰਾਪਤ ਕਰਨੇ ਨੇ। ਸੋ ਆਓ ਆਪਾਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ। ਪਹਿਲਾਂ 1 ਮਿੰਟ ਸਿਮਰਨ ਦੇ ਵਿੱਚ ਹਾਜ਼ਰੀ ਭਰਾਂਗੇ, ਉਸ ਤੋਂ ਬਾਅਦ ਸਤਿਗੁਰੂ ਜੀ ਦੇ ਚਰਨਾਂ 'ਚ ਆਪਾਂ ਅਰਦਾਸ ਬੇਨਤੀ ਜੋਦੜੀ ਕਰਾਂਗੇ ਜੀ। ਵਾਹਿਗੁਰੂ, ਵਾਹਿਗੁਰੂ।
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 ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ। ਸਗਲ ਚੰਗਿਆਈਆ ਬੁਰਿਆਈਆ ਵਾਚੈ ਧਰਮ ਕਰਮੀ ਆਪੋ ਆਪਣੀ। ਕੇ ਨੇੜੈ ਕੇ ਜਿਨੀ ਨਾਮ ਧਿਆਇਆ।
ਘਾਲ।
ਨਾਨਕ ਤੇ ਮੁਖ ਉਜਲੇ
ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ।
ਗਏ ਮੁਸਕਤ ਘਾਲ।
ਨਾਨਕ ਤੇ ਮੁਖ ਉਜਲੇ ਛੁਟੀ।
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।